ਘਰ ਦੇ ਵਿੱਚ ਬੈਠਾ ਹੈ। ਕਿਸ ਨੇ ਆਪਣੇ ਘਰ ਨੂੰ ਇੰਨਾ ਉੱਚਾ ਕਰ ਲਿਆ ਕਿ ਅਸਮਾਨ ਨੂੰ ਛੂੰਹਦੀਆਂ ਇਮਾਰਤਾਂ ਨੇ ਭਾਈ। ਹੁਣ ਕਿਸੇ ਦਾ ਭਾਈ ਛੋਟਾ ਜਿਹਾ ਘਰ ਹੈ, ਜਿਹਦੇ 'ਚ ਆਪਣਾ ਹੀ ਸਿਰ ਖੜ੍ਹਾ ਨਹੀਂ ਹੁੰਦਾ, ਭਾਵ ਅਤ ਗਰੀਬੀ ਹੈ। ਕਿਉਂ? ਇੱਕ ਦੀ ਇਮਾਰਤ ਅਸਮਾਨ ਛੂਹ ਰਹੀ ਹੈ, ਦੂਸਰਾ ਭਾਈ ਆਪਣੇ ਘਰ ਦੇ ਵਿੱਚ ਹੀ ਸੁੱਖ ਨਹੀਂ ਪਾ ਰਿਹਾ, ਘਰ ਛੋਟਾ ਹੈ, ਉੱਠਣਾ ਬੈਠਣਾ ਮੁਸ਼ਕਲ ਹੈ, ਸਮਾਨ ਰੱਖਣਾ ਮੁਸ਼ਕਲ ਹੈ। ਵਜ੍ਹਾ ਮਾਇਆ, ਪੈਸਾ, ਕਿ ਜੋ ਧਨ ਦੌਲਤ ਆ ਭਾਈ ਉਹਦੇ ਕੋਲ ਜ਼ਿਆਦਾ ਸੀ, ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਮੈਨੂੰ ਇਸ ਝੋਪੜੀ 'ਚ ਰਹਿਣ ਦਾ ਪੈ ਗਿਆ। ਜੇ ਮੇਰੇ ਕੋਲ ਵੀ ਹੁੰਦਾ ਤੇ ਮੈਂ ਵੀ ਭਾਈ ਕੋਈ ਮਹਿਲ ਬਣਾਉਂਦਾ, ਕੋਈ ਫਲੈਟ ਲੈਂਦਾ, ਕੋਈ ਉੱਚੀ ਇਮਾਰਤ ਬਣਾਉਂਦਾ, ਕੋਈ ਚੁਬਾਰਾ ਬਣਾਉਂਦਾ। ਉਸੇ ਤਰ੍ਹਾਂ ਹੀ ਹੈ ਭਾਈ ਆ ਜਿਹੜੀ ਆਤਮਾ ਨਾ, ਇਹ ਅਨੰਤ ਕਾਲ ਤੱਕ ਸਿਰਫ ਇਹੀ ਹੈ, ਨਾ ਤੇਰੇ ਸਵਾਸ ਨਾ ਤੇਰਾ ਸਮਾਂ, ਇਹ ਅਨੰਤ ਨਹੀਂ ਹੈ। ਜੋ ਤੈਨੂੰ ਮਿਲਣਾ, ਕਿ ਜੋ ਤੈਨੂੰ ਮਿਲਣਾ ਹੈ ਕਿ ਇਸ ਘਰ ਦੇ ਵਿੱਚ ਤੂੰ ਇੰਨਾ ਚਿਰ ਰਹਿਣਾ, ਭਾਵੇਂ ਸਜ਼ਾ ਮਾਫ ਕਰਾਉਣੀ ਹੈ, ਭਾਵੇਂ ਸਜ਼ਾ ਲਵਾਉਣੀ ਹੈ, ਭਾਵੇਂ ਸਜ਼ਾ ਕੱਟਣੀ ਹੈ, ਇਸੇ ਸਮੇਂ ਵਿੱਚ ਹੋਣਾ। ਹੁਣ ਜਿੰਨੇ ਜੀਵ ਜੰਤੂ, ਪਸ਼ੂ ਪੰਛੀ, ਪੇੜ ਪੌਦੇ ਆ, ਸਭ ਨਰਕ ਦੇ ਵਾਸੀ ਹੈ। ਇਹ ਜੋ ਸੰਸਾਰ ਜੋ ਦੇਖ ਰਹੇ ਆ ਨਾ, ਇਹ ਕੋਈ ਸਵਰਗ ਨਹੀਂ ਹੈ, ਅਸਲ 'ਚ ਨਰਕ ਹੀ ਇਹ ਹੈ। ਗੁਰਬਾਣੀ ਦੇ ਵਿੱਚੋਂ ਦੇਖੋਗੇ ਤਾਂ ਪਤਾ ਲੱਗ ਜਾਏਗਾ ਕਿ ਆਪਣੀਆਂ ਮਨ ਬਿਰਤੀਆਂ ਅਸੀਂ ਲੈ ਜਾਂਦੇ ਹਾਂ ਕਿ ਪਤਾ ਨਹੀਂ ਵਾਹਿਗੁਰੂ ਨੇ ਕੋਈ ਉੱਤੇ ਚਲਿਆ ਗਿਆ, ਬੰਦਾ ਮਰ ਗਿਆ, ਉੱਪਰ ਗਿਆ, ਕਿੱਥੇ ਗਿਆ, ਆਹ ਮਿੱਟੀ 'ਚ ਪਈ ਆ, ਸਰੀਰ ਇੱਥੇ ਪਈ ਹੈ, ਆਤਮਾ ਉਹਨੇ ਕਿੱਥੇ ਜਾਣਾ ਭਾਈ? ਜਿੱਥੇ ਉਸ ਨੂੰ ਉਹ ਘਰ ਖਰੀਦਣ ਵਾਸਤੇ, ਭਾਵ ਸਰੀਰ ਰੂਪੀ ਘਰ, ਕਿ ਜਿਹੜਾ ਧਨ ਇਸਨੇ ਅੱਜ ਕਮਾਇਆ। ਹੁਣ ਹਰ ਕੋਈ ਇਨਸਾਨ ਸਰੀਰ ਵਾਸਤੇ ਸੋਚਦਾ ਨਾ, ਖਾਂਦਾ ਪੀਂਦਾ ਹੈ ਕਿ ਸਰੀਰ ਮੇਰਾ ਤੰਦਰੁਸਤ ਰਹੇ, ਇਸ ਸਰੀਰ ਦੇ ਵਿੱਚ ਪਹਿਨਣ ਵਾਲੇ ਵਸਤਰ, ਖਾਣਾ, ਭੋਜਨ, ਇਸ ਸਰੀਰ ਨੂੰ ਮੈਂ ਜਿੱਥੇ ਰੱਖਣਾ ਉਹ ਘਰ ਬਾਰ, ਬਸ ਇੰਨੇ ਹੀ ਸੋਚਦਾ ਨਾ। ਇਸ ਕਰਕੇ ਇਨਸਾਨ ਇਹ ਸੰਸਾਰਕ ਧਨ ਦੌਲਤ ਦੀ ਕਮਾਈ ਕਰਦਾ, ਪਰ ਇਹਦੇ ਵਿੱਚ ਭੁੱਲ ਜਾਂਦਾ ਕਿ ਜਿਹਦੇ ਕਰਕੇ ਭਾਈ ਇਹ ਸਰੀਰ ਹਿੱਲਦਾ ਡੁੱਲਦਾ, ਜੇ ਵਿੱਚੋਂ ਉਹੀ ਨਿਕਲ ਜਾਵੇ, ਉਹਦੀ ਵੀ ਕੋਈ ਖੁਰਾਕ ਹੋਣੀ ਹੈ, ਉਹਦੀ ਵੀ ਕੋਈ ਲੋੜ ਹੋਣੀ ਹੈ, ਉਹਦੀ ਵੀ ਜ਼ਰੂਰਤ ਹੋਣੀ ਹੈ ਕੋਈ।
ਉਹ ਕਹਿੰਦੀ ਹੈ, ਆਤਮਾ ਤੈਨੂੰ ਕਹਿੰਦੀ ਹੈ, ਜੋ ਗਿਆਨ ਬੋਲਦਾ ਨਾ, ਤੇਰੀ ਆਤਮਾ ਦੀ ਵੀ ਪੁਕਾਰ ਤੇਰੇ ਤੱਕ ਪਹੁੰਚਦੀ ਹੈ। ਬੰਦੇ, ਆਪਣਾ ਸਮਾਂ ਔਰ ਸਵਾਸ ਅਜਾਈ ਨਾ ਜਾਣ ਦੇ, ਸਫਲ ਕਰ ਲੈ, ਕਮਾ। ਆਤਮਾ ਜਿਹੜੀ ਇਸ ਘਰ ਵਿੱਚ ਆਈ ਹੈ, ਇਸ ਨੂੰ ਖਾਲੀ ਨਾ ਤੋਰੀ, ਨਹੀਂ ਤਾਂ ਭਾਈ ਇਦੋਂ ਘਟੀਆ ਸਰੀਰ ਮਿਲੇਗਾ, ਜੋਨੀਆਂ ਮਿਲਣਗੀਆਂ। ਜੋਨੀਆਂ ਤੋਂ ਮੁਕਤ ਹੋਣਾ, ਆਵਾਗੌਣ ਦੇ ਚੱਕਰ ਤੋਂ ਮੁਕਤ ਹੋਣਾ। ਭਗਤੀ ਦਾ ਭਾਵ ਹੀ ਇਹ ਕਿ ਜੋ ਅਸੀਂ ਕਰਦੇ ਹਾਂ, ਇਹਦਾ ਭਾਵ ਇਹ ਨਹੀਂ ਹੈ ਕਿ ਮੈਂ ਸੰਸਾਰ 'ਚ ਸੁਖੀ ਰਹਾਂ। ਇਹ ਅਕਸਰ ਆਪਾਂ ਗੁਰਦੁਆਰੇ, ਮੰਦਰਾਂ, ਮਸਜਿਦਾਂ ਵਿੱਚ ਜਾਂਦੇ ਹਾਂ, ਪਾਠ ਕਰਦੇ ਹਾਂ, ਜੋ ਵੀ ਕਰਦੇ ਹਾਂ, ਕਿ ਅਸੀਂ ਕੇਵਲ ਤੋਂ ਕੇਵਲ ਸਰੀਰ ਦੇ ਕਸ਼ਟ ਦੇਖਦੇ ਹਾਂ। ਇਹ ਤਾਂ ਉਹ ਗੱਲ ਹੋ ਗਈ ਭਾਈ, ਹੁਣ ਕੋਈ ਵੀ ਗੱਡੀ ਮੋਟਰ ਹੈ, ਚੱਲਦੀ ਕਾਹਦੇ ਨਾਲ? ਇੰਜਣ ਨਾਲ। ਇੰਜਣ ਕਾਹਦੇ ਚੱਲਦੇ ਆ? ਫਿਊਲ ਦੇ ਨਾਲ। ਹੁਣ ਮਨੁੱਖ ਕੀ ਹੈ, ਬਾਹਰੋਂ ਗੱਡੀ ਨੂੰ ਕੱਪੜੇ ਤੇ ਕੱਪੜਾ ਮਾਰੀ ਜਾਵੇ, ਚਮਕਾਈ ਜਾਵੇ, ਟਾਇਰ ਧੋ ਲਏ, ਸਭ ਕੁਝ ਧੋ ਲਿਆ, ਚੱਲੀ ਫੇਰ ਨਾ। ਚੱਲੀ ਇਸ ਕਰਕੇ ਨਹੀਂ ਕਿ ਭਾਈ ਇਹਦੇ ਅੰਦਰ ਇੱਕ ਇੰਜਣ ਵੀ ਹੈ। ਇੰਜਣ ਦੀ ਜ਼ਰੂਰਤ ਹੈ ਫਿਊਲ, ਭਾਵੇਂ ਡੀਜ਼ਲ ਹੈ, ਭਾਵੇਂ ਪੈਟਰੋਲ ਹੈ, ਭਾਵੇਂ ਇਲੈਕਟ੍ਰਿਕ ਵਾਹਨ ਹੈ, ਭਾਵੇਂ ਨਿਊਕਲੀਅਰ। ਉਹ ਤਾਂ ਚਲੋ ਵੱਡੀਆਂ ਵਿਗਿਆਨ ਦੀਆਂ ਗੱਲਾਂ ਹੋ ਗਈਆਂ ਕਿ ਉਹਨਾਂ ਨਾਲ ਵੀ ਭਾਈ ਚੱਲਦੇ ਆ। ਹੁਣ ਉਸੇ ਤਰ੍ਹਾਂ ਹੀ ਭਾਈ ਤੇਰਾ ਸਰੀਰ ਹੈ, ਬਾਹਰੋਂ ਸਰੀਰ ਨੂੰ ਤਾਂ ਭਾਈ ਮਲ ਮਲ ਕੇ ਧੋਣਾ, ਬਾਹਰ ਦੇ ਸਰੀਰ ਦੀ ਚਿੰਤਾ ਹੈ, ਇਹਨੂੰ ਠੰਡ ਲੱਗਦੀ ਹੈ, ਧੁੱਪ ਲੱਗਦੀ ਹੈ, ਛਾਂ ਲੱਗਦੀ ਹੈ, ਇਹਦੀ ਚਿੰਤਾ ਹੈ ਕਿ ਇਹਨੂੰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਜਿਹਦੇ ਸਦਕਾ ਚੱਲਦਾ। ਜਿਵੇਂ ਇੰਜਣ ਗੱਡੀ 'ਚ ਬੈਠਾ ਵਾ ਭਾਈ, ਉਹਦੇ ਵਿੱਚ ਫਿਊਲ ਵੀ ਚਾਹੀਦਾ ਨਾ, ਇਕੱਲਾ ਇੰਜਣ ਵਿਚਾਰਾ ਕੀ ਕਰੂਗਾ। ਇੰਜਣ ਤੈਨੂੰ ਉੱਥੇ ਤੱਕ ਲੈ ਕੇ ਜਾਏਗਾ ਜਿੰਨਾ ਉਹਦੇ ਵਿੱਚ ਫਿਊਲ ਹੁੰਦਾ ਵਾ। ਅਨਲਿਮਟਿਡ ਤਾਂ ਨਹੀਂ ਚੱਲਣਾ ਉਹਨੇ ਕਿ ਚੱਲ ਭਾਈ ਹੁਣ ਗੱਡੀ ਵੀ ਨਵੀਂ ਹੈ, ਇੰਜਣ ਵੀ ਨਵਾਂ, ਤੇਲ ਵਿੱਚ ਹੈ ਹੀ ਨਹੀਂ, ਹੁਣ ਜਿੰਨਾ ਕੁ ਪਵਾਏਗਾ ਉੱਥੇ ਕੁ ਤੱਕ ਹੀ ਜਾਣਾ। ਉਸੇ ਤਰ੍ਹਾਂ ਹੀ ਤੇਰੀ ਮੇਨ ਹੈ ਆਤਮਾ, ਸਮਝ ਲੈ ਤੇਰਾ ਬਾਡੀ ਦਾ ਇੰਜਣ, ਇਹ ਬਾਹਰ ਕੱਢ ਦੇ, ਜਿਵੇਂ ਮਰਜ਼ੀ ਸਵਾਰੀ ਚੱਲੀ ਭਾਈ, ਫੇਰ ਨਹੀਂ ਇਹਨੇ ਚੱਲਣਾ, ਫੇਰ ਨਹੀਂ ਤੁਰਨਾ, ਫੇਰ ਤਾਂ ਚਾਰ ਬੰਦੇ ਲੈ ਜਾਂਦੇ ਚੱਕ ਕੇ। ਇਹ ਕਹਾਣੀ ਖਤਮ ਹੋ ਗਈ ਭਾਈ, ਇੰਜਣ ਹੀ ਹੈ ਨਹੀਂ ਹੁਣ ਤੇ ਤੋਂ ਕੀ ਲੈਣਾ। ਪਰ ਇਸ ਆਤਮਾ ਰੂਪੀ ਇੰਜਣ ਨੂੰ ਚਾਹੀਦਾ ਹੁੰਦਾ ਨਾਮ ਰੂਪੀ ਫਿਊਲ।
ਕਿ ਇਹਦੀ ਜੋ ਖੁਰਾਕ ਹੈ ਕਿ ਇਹਦੇ ਨਾਲ ਚੱਲਣਾ ਭਾਈ, ਇਹ ਨਹੀਂ ਦਿਖਾਉਂਦਾ, ਇਹੀ ਆਤਮਾ ਦਿਖਾਏਗੀ ਕਿ ਦੇਖੋ ਮੇਰੇ ਕੋਲ ਕਿੰਨਾ ਨਾਮ, ਮੈਂ ਜੋ ਕਮਾਇਆ ਭਾਈ ਉਹਦੇ ਮੁਤਾਬਕ ਮੈਂ ਕਿਹੜਾ ਘਰ ਲੈ ਸਕਦੀ ਹਾਂ। ਇੱਕ ਘਰ ਹੈ ਬਹੁਤ ਉਚਾਈ ਵਾਲਾ, ਨਸੀਬਾਂ ਵਾਲਿਆਂ ਨੂੰ ਮਿਲਦਾ, ਭਾਗਾਂ ਵਾਲਿਆਂ ਨੂੰ ਮਿਲਦਾ, ਔਰ ਕਮਾਈ ਕਰਕੇ ਮਿਲਦਾ, ਅਰਦਾਸਾਂ ਕਰਕੇ ਨਹੀਂ ਮਿਲਦਾ। ਕਿ ਤੁਸੀਂ ਸੰਸਾਰਕ ਘਰ-ਬਾਰ ਬਣਾਉਂਦੇ ਹੋ, ਪੈਸਾ ਖਰਚ ਕੇ ਬਣਾਉਂਦੇ ਹੋ ਨਾ, ਅਰਦਾਸਾਂ ਨਾਲ ਤਾਂ ਨਹੀਂ ਹੁੰਦੇ ਪੂਰੇ। ਕਿ ਹੇ ਵਾਹਿਗੁਰੂ ਮੈਨੂੰ ਜ਼ਮੀਨ ਵੀ ਲੈ ਦੇ, ਘਰ ਵੀ ਬਣਾ ਦੇ, ਸਭ ਕੁਛ ਕਰ ਦੇ, ਮੈਂ ਖੜਾ ਹੋਇਆ ਵਿੱਚ ਅੰਦਰ ਚਲੇ ਜਾਵਾਂ। ਮਿਹਨਤ ਤਾਂ ਤੈਨੂੰ ਕਰਨੀ ਪੈਣੀ ਹੈ ਨਾ। ਉਸੇ ਤਰ੍ਹਾਂ ਹੀ ਪਰਮਾਤਮਾ ਰੂਪੀ ਜੋ ਘਰ ਹੈ ਨਾ, ਜਿਹਨੂੰ ਸੱਚਖੰਡ ਕਹਿੰਦੇ ਆ, ਪਰਮਾਤਮਾ ਹੀ ਸੱਚਖੰਡ ਹੈ। ਕਿਉਂਕਿ ਜਿੱਥੇ ਪਰਮਾਤਮਾ ਵਸਦਾ ਉਹ ਸੱਚਾ ਜਗ੍ਹਾ ਸੱਚਖੰਡ। ਕਿ ਜਿੱਥੇ ਨਿਰੰਕਾਰ ਦਾ ਵਾਸਾ ਉਹ ਸੱਚ ਹੋ ਜਾਂਦਾ। ਤੂੰ ਵੀ ਸੱਚਾ ਹੋ ਸਕਦਾ, ਤੇਰੀ ਵੀ ਕਦਰ ਹੋ ਸਕਦੀ ਹੈ। ਰਚਨਾ ਜਿਹੜੀ ਮਾਲਕ ਨੇ ਬਣਾਈ ਹੋਈ ਹੈ, ਇਹ ਕੀ ਹੈ? ਇਹ ਤਾਂ ਵਾਹਿਗੁਰੂ ਕਹਿੰਦਾ ਮੈਂ ਜਦੋਂ ਮਰਜ਼ੀ ਢਾਹ ਦੇਵਾਂ, ਇਹ ਕਿਹੜਾ ਕੋਈ ਪੱਕੀ ਬਣਾਈ ਹੋਈ ਹੈ। ਜਗ ਰਚਨਾ ਸਭ ਝੂਠ ਹੈ। ਅੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਜਾਨ ਲੇਹੋ ਰੇ ਮੀਤ, ਉਹ ਮੇਰੇ ਮਿੱਤਰ ਪਿਆਰੇ ਸਮਝ ਲੈ, ਜੋ ਫੋਕਸ ਕਰਨਾ, ਧਿਆਨ ਦੇਣਾ ਆਪਣੀ ਆਤਮਾ ਵੱਲ ਦੇ। ਕਿ ਆਪਾਂ ਸਰੀਰਾਂ ਵੱਲ ਧਿਆਨ ਦਿੰਦੇ ਹਾਂ ਕਿ ਸਰੀਰ ਨੂੰ ਉਹ ਸਰੀਰ ਵਾਸਤੇ ਸਭ ਕੁਝ ਕਰਦੇ ਆ ਨਾ, ਸੋਹਣੇ ਕੱਪੜੇ ਪਾਉਣੇ ਆ, ਖਾਣਾ ਭੋਜਨ ਖਾਣਾ ਵਧੀਆ, ਸਭ ਕੁਝ ਸਰੀਰ ਲਈ ਹੈ, ਘਰ-ਬਾਰ ਬਣਾਉਣਾ, ਕਿਸੇ ਨੂੰ ਕਸ਼ਟ ਨਾ ਆਵੇ, ਗੱਡੀ ਮੋਟਰ ਲੈਣੀ ਹੈ, ਕਿੰਨਾ ਕੁਛ ਜੋ ਭਾਵ ਸਭ ਕੁਛ ਸਰੀਰ ਵਾਸਤੇ ਹੀ ਹੈ। ਪਰ ਮੇਨ ਭੁੱਲ ਗਏ ਭਾਈ ਕਿ ਸਰੀਰ ਨੇ ਸਦੀਵ ਨਹੀਂ ਰਹਿਣਾ। ਇਸ ਨੂੰ ਹਮੇਸ਼ਾ ਯਾਦ ਰੱਖੋ, ਹਰ ਪਲ ਯਾਦ ਰੱਖੋ, ਇਹ ਜੋ ਮੌਤ ਹੈ ਨਾ, ਸਰਫੇ ਸਰਫੇ ਸਦਾ ਸਦਾ ਏਵੇ ਗਈ ਵਿਹਾਏ। ਨਾਨਕ ਕਹਿੰਦੇ ਜਿਹੜੀ ਮੌਤ ਹੈ, ਨਾਨਕ ਕਿਸ ਨੂੰ ਆਖੀਏ ਬਿਨ ਪੁੱਛਿਆ ਹੀ ਲੈ ਜਾਏ। ਤੈਨੂੰ ਸਲਾਹ ਨਹੀਂ ਲੈਣੀ ਕਿ ਚੱਲ ਭਈ ਸੱਜਣ ਸਿਆਂ ਤੈਨੂੰ ਮੈਂ ਲੈ ਕੇ ਜਾਣਾ, ਚੱਲੀਏ, ਅੱਜ ਜਾਣਾ ਜਾਂ ਕੱਲ੍ਹ ਜਾਣਾ, ਕੁਛ ਨਹੀਂ ਪੁੱਛਣਾ। ਇਹ ਤਾਂ ਪਤਾ ਨਹੀਂ ਹੈ ਅੱਖ ਫੁਰਨ ਦਾ, ਹਰਨ ਭਰਨ ਜਾਂ ਕਾ ਨੇਤਰ, ਕਿ ਇੰਨੇ ਸਮੇਂ ਦੇ ਵਿੱਚੋਂ ਪਤਾ ਨਹੀਂ ਕਿਹੜੀ ਬਿਪਤਾ ਆ ਜਾਣੀ, ਕੀ ਹੋ ਜਾਣਾ। ਬਿਪਤਾ ਨਾ ਵੀ ਆਵੇ, ਪਤਾ ਨਹੀਂ ਖੜੇ ਖੜੇ ਤੇਰੇ ਸਵਾਸ ਖਤਮ ਹੋ ਗਏ ਨਾ, ਉੱਥੇ ਧੜਾਮ ਹੋ ਜਾਣੀ ਹੈ ਤੇਰੀ।
ਕਿ ਹਮੇਸ਼ਾ ਯਾਦ ਰੱਖ, ਮੌਤ ਨੇ ਤੈਨੂੰ ਪੁੱਛ ਕੇ ਤੇਰੀ ਸਲਾਹ ਨਾਲ ਨਹੀਂ ਆਉਣਾ, ਕਿਉਂਕਿ ਤੇਰੀ ਉਹ ਮਾਤਾ ਨਹੀਂ ਹੈ ਮੌਤ ਕਿ ਤੈਨੂੰ ਕਹੇਗੀ ਪੁੱਤ ਕੀ ਖਾਣਾ ਵਾ, ਮੇਰੇ ਲਾਲ ਕੱਪੜੇ ਅੱਜ ਕਿਹੜੇ ਪਾਉਣੇ ਆ। ਉਹ ਮੌਤ ਹੈ, ਉਹ ਉਹ ਕਿਸੇ ਦੀ ਸਲਾਹ ਨਹੀਂ ਲੈਂਦੀ, ਕਿਸੇ ਨੂੰ ਪੁੱਛਦੀ ਨਹੀਂ ਹੈ। ਉਹਨੂੰ ਤਾਂ ਸਿਰਫ ਹੁਕਮ ਹੋਇਆ ਬਈ, ਉਹ ਤਾਂ ਤੇਰੇ ਸਵਾਸਾਂ ਔਰ ਸਮੇਂ ਵੱਲ ਦੇਖਦੀ ਹੈ ਵੀ ਕਦੋਂ ਪੂਰੇ ਹੋਣ ਤੇ ਲੈ ਚੱਲਾਂ ਤੈਨੂੰ ਮੈਂ। ਨਾ ਤਾਂ ਉਦੋਂ ਪਹਿਲਾਂ ਉਹਨੇ ਆਉਣਾ, ਨਾ ਹੀ ਉਹਨੇ ਤੈਨੂੰ ਇੰਤਜ਼ਾਰ ਕਰਨ ਦੇਣਾ ਵੀ ਰੁਕ ਜਾ ਘੰਟਾ ਕੁ, ਚੱਲ ਚੱਲ ਵੀ ਤੁਰਦਾ ਲੱਗੇਗਾ। ਇੰਨੀ ਕੁ ਗੱਲ ਯਾਦ ਰੱਖਦਾ ਕਿ ਮੇਰੀ ਮੌਤ ਕਦੇ ਵੀ ਆ ਸਕਦੀ ਹੈ। ਜਿੱਦਣ ਯਾਦ ਰੱਖੇਗਾ ਸਮਝ ਲਓ ਤੂੰ ਧਰਮ ਵਾਲੀ ਪੌੜੀ ਚੜ੍ਹ ਗਿਆ, ਫੇਰ ਹੀ ਪਤਾ ਲੱਗੂਗਾ ਵੀ ਕਮਾਈ ਕਰਨੀ ਹੈ, ਜਾਣਾ ਇੱਥੋਂ। ਵੀ ਝੂਠ ਵਾਲੀ ਕਮਾਈ ਤਾਂ ਸਾਰੀ ਛੱਡ ਗਿਆ, ਸੱਚ ਵਾਲੀ ਕਮਾਈ ਲਿਜਾਣੀ ਕਿਹਨੇ ਹੈ ਇਹ ਵੀ ਪਤਾ ਹੋਣਾ ਚਾਹੀਦਾ ਨਾ ਕਿ ਜਿਹੜੀ ਮੈਂ ਸੱਚ ਦੀ ਕਮਾਈ ਕਰਨੀ ਆ, ਸਰੀਰ ਨੇ ਨਹੀਂ ਲੈ ਕੇ ਜਾਣੀ। ਸਰੀਰ ਤਾਂ ਇੱਥੇ ਹੀ ਖਤਮ ਹੈ, ਮਿੱਟੀ ਹੈ। ਕੋਈ ਜਲਾ ਦਿੰਦਾ, ਕੋਈ ਦਬਾ ਦਿੰਦਾ, ਕੋਈ ਪਾਣੀ 'ਚ ਰੋੜ ਦਿੰਦਾ, ਜਿੱਥੇ ਵੀ ਜਾਵੇ ਕੰਮ ਖਤਮ ਹੋ ਗਿਆ, ਉਹਦੀ ਕਹਾਣੀ ਖਤਮ ਹੋ ਗਈ, ਸਰੀਰ ਦੀ ਕਹਾਣੀ ਖਤਮ ਹੋ ਗਈ। ਹੁਣ ਜਿਹੜਾ ਵਿੱਚੋਂ ਇਹਦੇ ਮੇਨ ਪਾਰਟ ਸੀ, ਭਾਵ ਆਤਮਾ, ਜੀਵ ਆਤਮਾ ਜਿਹਨੂੰ ਕਹਿੰਦੇ ਆ, ਜਿਹਦੇ ਨਾਲ ਚੱਲਦੀ ਸੀ, ਭਾਈ ਘਰੋਂ ਖਾਲੀ ਹੋ ਕੇ ਨਾ ਜਾਈਂ, ਆਪਣੇ ਬੋਝੇ ਦੇ ਵਿੱਚ ਇਹ ਮਾਇਆ ਤਾਂ ਨਹੀਂ ਮੈਂ ਭਾਈ ਭੇਜ ਸਕਦਾ ਤੇਰੇ ਨਾਲ, ਉਹ ਤਾਂ ਮੇਰੇ ਸਰੀਰ ਕਰਕੇ ਨਹੀਂ ਗਈ, ਮੇਰੇ ਸਰੀਰ ਨਾਲ ਨਹੀਂ ਗਈ, ਸਭ ਕੁਛ ਇੱਥੇ ਦੇ ਇੱਥੇ ਸਵਾ, ਮੇਰਾ ਆਪਦਾ ਸਰੀਰ ਜਿਹੜਾ ਮੈਂ ਕਮਾਇਆ ਇੱਥੇ ਸੰਸਾਰ ਵਿੱਚ ਉਹ ਵੀ ਛੱਡ ਚੱਲਿਆ। ਹੁਣ ਆਤਮਾ ਤੈਨੂੰ ਦੇਣਾ ਮੈਂ। ਹਰ ਕਾ ਨਾਮ ਊਹਾ ਸੰਗ ਤੋਸਾ। ਆਤਮਾ ਦੀ ਗੱਲ ਕਰਿਆ ਕਰ ਕਿ ਮੈਂ ਆਪਣੀ ਆਤਮਾ ਨੂੰ ਇੱਥੋਂ ਹੀ ਤਾਂ ਸੰਸਾਰ ਮਾਰ ਖਾ ਰਿਹਾ, ਇਹੀ ਤਾਂ ਸੰਸਾਰ ਭੁੱਲਿਆ ਬੈਠਾ, ਇਹਨੂੰ ਪਤਾ ਹੀ ਨਹੀਂ ਹੈ ਭਾਈ। ਇੰਨਾ ਕੁਛ ਵਿਗਿਆਨ ਨੇ ਦੱਸ ਦਿੱਤਾ ਕਿ ਵਿਗਿਆਨ ਕਹਿੰਦੀ ਤੇਰੀਆਂ ਹੱਡੀਆਂ ਸਾਰੀਆਂ ਬਦਲ ਦੂੰ, ਅੱਖਾਂ ਪਾ ਦੂੰ, ਦਿਲ ਪਾ ਦੂੰ, ਕਿਡਨੀ ਪਾ ਦੂੰ, ਫਿਰ ਰਹਿ ਕੀ ਗਿਆ, ਚੱਲਦੇ ਚੱਲਦੇ ਸਾਰੇ ਪਾਰਟ ਪਾ ਦੂੰ, ਪਰ ਫਿਰ ਵੀ ਹੋਣ ਤੋਂ ਬਾਅਦ ਜਦ ਮੈਂ ਚਲਾ ਨਹੀਂ ਸਕਦੀ ਇਹਨੂੰ। ਜਿਹੜੀ ਸ਼ਕਤੀ ਚਲਾ ਨਹੀਂ ਸਕਦੀ ਇਹਨੂੰ, ਭਾਵ ਉਹ ਪਰਮਾਤਮਾ ਦੇ ਹੱਥ ਵੱਸ ਆ, ਉਹਨੂੰ ਵਿਗਿਆਨ ਨਹੀਂ ਚਲਾ ਸਕਦਾ, ਉਹ ਪਰਮਾਤਮਾ ਦੇ ਹੱਥ ਵੱਸ, ਉਹ ਆਤਮਾ ਹੈ। ਉਸ ਆਤਮਾ ਦੇ ਵਾਸਤੇ ਸੋਚ, ਹਰ ਦਿਨ ਸੋਚ ਇਹੀ ਚਿੰਤਾ ਕਰ ਕਿ ਅੱਜ ਆਤਮਾ ਨੂੰ ਮੈਂ ਕੁਛ ਖਿਲਾਇਆ। ਘਰ ਸਾਡੇ ਜਾਨਵਰ ਰੱਖੇ ਹੁੰਦੇ ਆ, ਪਸ਼ੂ ਪੰਛੀ, ਕੁੱਤੇ ਬਿੱਲੀਆਂ ਰੱਖੇ ਆ, ਅੱਜ ਮੈਂ ਰੋਟੀ ਪਾਈ ਆ, ਅੱਜ ਮੈਂ ਇਹਨੂੰ ਦਾਣਾ ਪਾਤਾ, ਕਿ ਅੱਜ ਇਹਦੀ ਖੁਰਾਕ ਕਰਾਤੀ। ਕਦੇ ਸੋਚਿਆ? ਉਹ ਭਾਈ ਜੇ ਗੱਡੀ ਦੀ ਇੰਜਣ ਵੱਲ ਧਿਆਨ ਨਹੀਂ ਦੇਵੇਗਾ ਤੇਲ ਦਾ, ਤੇ ਠੋਕਰਾਂ ਤਾਂ ਤਾਂ ਹੀ ਖਾਣੀ ਹੈ, ਤੈਨੂੰ ਧੱਕਾ ਲਾਉਣਾ ਪੈਣਾ ਨਾ। ਆ ਠੋਕਰਾਂ ਹੀ ਹੁੰਦੀਆਂ ਚੁਰਾਸੀ ਲੱਖ ਦੀ ਜੋਨੀ ਦੇ ਵਿੱਚ, ਕਿ ਜਦੋਂ ਕਮਾਈ ਕਰਨੀ ਸੀ ਨਾਮ ਵਾਲੀ, ਉਦੋਂ ਤਾਂ ਸਰੀਰ ਦੀ ਕਮਾਈ ਵੱਲ ਤੁਰਿਆ ਬੈਠਾ ਸੀ, ਸਰੀਰ ਰਹਿ ਗਿਆ ਇੱਥੇ। ਔਰ ਜਿਹੜੀ ਅਨੰਤ ਕਾਲ ਤੱਕ ਰਹਿਣ ਵਾਲੀ ਹੈ, ਜਿਵੇਂ ਪਰਮਾਤਮਾ ਖਤਮ ਨਹੀਂ, ਆਤਮਾ ਕਦੇ ਖਤਮ ਨਹੀਂ ਹੈ। ਇਹਨਾਂ ਦੇ ਨਾਲ ਹੀ ਸੰਸਾਰ ਬਣਦਾ ਹੈ, ਇਹਨਾਂ ਨੇ ਸ੍ਰਿਸ਼ਟੀ ਬਣਦੀ ਹੈ, ਆਤਮਾ ਤੋਂ ਹੀ ਸ੍ਰਿਸ਼ਟੀ ਬਣਦੀ ਹੈ। ਆਤਮਾ ਕਿੱਥੋਂ ਪੈਦਾ ਹੋਈ ਹੈ? ਵਾਹਿਗੁਰੂ ਦੇ ਸਵਾਸ ਵਿੱਚੋਂ। ਏਕਾ ਕਵਾ ਕੀਤਾ ਪਸਾ। ਇਹ ਜੋ ਚਾਰੋਂ ਤਰਫ ਦੇਖ ਰਹੇ ਹੈ, ਇਹ ਬ੍ਰਹਿਮੰਡ ਸਾਰਾ ਆਤਮਾ ਹੀ ਹਨ। ਔਰ ਇਹਨਾਂ ਦੇ ਵਿੱਚੋਂ ਇਸ ਆਤਮਾ ਨੇ, ਜਿਵੇਂ ਹੁਣ ਅਣਦੇਖਾ ਹੈ ਨਾ, ਕਿ ਅਣਦੇਖ ਪਰਮਾਤਮਾ ਦੇ ਵਿੱਚ ਸਮਾ ਜਾਣਾ, ਫੇਰ ਕਿਤੇ ਇਹਦਾ ਖਹਿੜਾ ਛੁੱਟਣਾ, ਕਿਉਂਕਿ ਉਹ ਹੈ ਅਸਲ ਘਰ। ਉਹ ਜੋ ਅਸਲ ਘਰ ਹੈ, ਜਿਹਨੂੰ ਸੱਚਖੰਡ ਕਹਿੰਦੇ ਆਪਾਂ, ਮੰਗਦੇ ਸਾਰੇ ਹੀ ਆ, ਐ ਨਹੀਂ ਮਿਲਦਾ, ਉਹ ਗੱਲਾਂ ਬਾਤਾਂ ਨਾਲ ਨਹੀਂ ਮਿਲਦਾ। ਉਹ ਭਾਈ ਅੱਜ ਕਮਾਈ ਕਰ। ਜਿਵੇਂ ਕੁੱਤੇ ਬਿੱਲੀਆਂ ਨੂੰ ਸੋਚਦਾ ਕਿ ਅੱਜ ਰੋਟੀ ਪਾਣੀ ਪਾਤੀ, ਆਤਮਾ ਨੂੰ ਪੁੱਛਿਆ ਕਿ ਅੱਜ ਮੈਂ ਤੈਨੂੰ ਜਿਹੜੀ ਤੇਰੀ ਖੁਰਾਕ ਹੈ, ਆਤਮਾ ਦੀ ਖੁਰਾਕ ਹੈ ਭਜਨ, ਸਰੀਰ ਦੀ ਖੁਰਾਕ ਹੈ ਭੋਜਨ। ਭਾਵ ਜੋ ਆਕਾਰ ਨੇ, ਪਸ਼ੂ ਪੰਛੀ ਪੇੜ ਪੌਦੇ ਸਭ ਆਕਾਰ ਵਿੱਚ ਨੇ ਨਾ, ਇਹਨਾਂ ਨੂੰ ਵੀ ਭਾਈ ਜੇ ਫਸਲਾਂ ਨੂੰ ਤੂੰ ਪਾਣੀ ਦੇਂਗਾ, ਉਹਦੀਆਂ ਖਾਦਾਂ ਨਹੀਂ ਪਾਏਗਾ, ਤੇ ਉਹਨੇ ਤਾਂ ਵੀ ਸੁੱਕ ਹੀ ਜਾਣਾ ਨਾ, ਫਿਰ ਤਾਂ ਤੈਨੂੰ ਫਲ ਦਊਗੀ। ਫਿਰ ਬੰਦਿਆ ਇਹ ਕਿਉਂ ਸੋਚਿਆ ਕਿ ਭੁੱਖੀ ਆਤਮਾ ਤੈਨੂੰ ਵਾਹਿਗੁਰੂ ਅਕਾਲ ਪੁਰਖ ਦੇ ਘਰ ਤੱਕ ਲੈ ਜਾਏਗੀ। ਜੈ ਮਾਰ ਕੇ ਗਣੇ ਜਾਏ ਨਾ ਕੋਸਾ, ਕਹਿੰਦੇ ਵਾਹਿਗੁਰੂ ਤੇਰੇ ਤੋਂ ਕਿੰਨਾ ਦੂਰ ਹੈ, ਗਿਣਿਆ ਨਹੀਂ ਜਾ ਸਕਦਾ। ਪਰ ਜੇ ਤੇਰੇ ਕੋਲ ਹੈ ਕਮਾਈ, ਜਿਉਂ-ਜਿਉਂ ਕਮਾਈ ਕਰੇਗਾ ਵਾਹਿਗੁਰੂ ਤੇਰੇ ਨਜ਼ਦੀਕ ਕਲੋਜ ਹੁੰਦਾ ਜਾਏਗਾ, ਕਿ ਵਾਹਿਗੁਰੂ ਨਾ ਤੇਰੇ ਕੋਲ ਨਜ਼ਦੀਕ ਆਉਂਦਾ ਜਾਏਗਾ। ਤੇ ਜਿਉਂ ਹੀ ਆਤਮਾ ਨਿਕਲੀ ਤਦੀ ਉਸ ਘਰ 'ਚ ਪ੍ਰਵੇਸ਼ ਕਰਦੀ ਕਿ ਪਰਮਾਤਮਾ ਨੇੜੇ ਆ ਗਿਆ। ਹੁਣ ਤੈਂ ਸੋਚਣਾ ਬਈ ਪਰਮਾਤਮਾ ਮੈਂ ਕਿੱਥੇ ਨੇੜੇ ਲਿਆਂਦਾ, ਮੈਂ ਤਾਂ ਕਦੇ ਕੋਈ ਭਜਨ ਨਹੀਂ, ਕੋਈ ਬੰਦਗੀ ਨਹੀਂ, ਕੋਈ ਕਰਮ ਨਹੀਂ ਕੀਤਾ, ਕੋਈ ਦਇਆ ਪੁੰਨ ਵਾਲਾ ਕੰਮ ਨਹੀਂ ਕੀਤਾ। ਮੈਂ ਜੋ ਕੀਤਾ ਦੂਰ ਹੋਣ ਵਾਲੇ ਕੰਮ ਕੀਤੇ ਆ, ਪਾਪ ਕੀਤੇ ਆ, ਠੱਗਾ ਠੋਰੀ ਕੀਤੀ ਆ, ਅੱਖਾਂ ਦੀ ਮੈਲ, ਕੰਨਾਂ ਦੀ ਮੈਲ, ਭਾਵ ਕੰਨਾਂ ਨਾਲ ਗੰਦਮੰਦ ਸੁਣਨਾ, ਅੱਖਾਂ ਨਾਲ ਦੇਖਣਾ, ਜੀਭ ਦੇ ਸਵਾਦਾਂ 'ਚ ਰਿਹਾ ਵਾਂ। ਮੈਂ ਤਾਂ ਕੇਵਲ ਕੋਈ ਮਨ ਨੂੰ ਖੁਸ਼ ਕਰਦੀ, ਕਿਸੇ ਦੀ ਨਿੰਦਿਆ ਕਰਤੀ, ਕਿਸੇ ਦੀ ਚੁਗਲੀ ਕਰ ਦਿੱਤੀ, ਕਿਸੇ ਨੇ ਲੜਾਤਾ, ਅੱਖਾਂ ਕੱਢ ਦਿੱਤੀਆਂ, ਇੱਦਾਂ ਦੇ ਭਾਵ ਦੇਖਿਆ ਮੈਂ। ਇਹ ਸਾਰੇ ਵਾਹਿਗੁਰੂ ਤੋਂ ਦੂਰ ਕਰਨ ਵਾਲੇ ਆ। ਆ ਜਿਹੜਾ ਅੰਦਰ ਅੰਮ੍ਰਿਤ ਦਾ ਖਜ਼ਾਨਾ ਪਿਆ ਨਾ, ਇਹ ਜਿੰਨਾ ਚਿਰ ਸੇਫ ਹੈ, ਸਮਝ ਲੈ ਜੇ ਸੇਫ ਰਹਿ ਗਿਆ, ਜਿੰਨਾ ਮਿਲਿਆ ਹੋਇਆ ਨਾ, ਤਦ ਤੱਕ ਤੂੰ ਮਿਲ ਜਾਏਗਾ ਪਰਮਾਤਮਾ ਨੂੰ। ਜੇ ਹੋ ਗਿਆ ਖਾਲੀ, ਲੁੱਟਿਆ ਗਿਆ। ਲੁੱਟੂ ਕੌਣ? ਬਾਹਰੋਂ ਥੋੜ੍ਹੀ ਲੁੱਟਣਾ। ਉਹਨੂੰ ਲੁੱਟਦੇ ਨੇ ਤੇਰੇ ਵਿਕਾਰ, ਤੇਰੇ ਵਿਕਾਰ ਉਸ ਅੰਮ੍ਰਿਤ ਨੂੰ ਲੁੱਟਦੇ ਆ। ਇਸ ਦੇਹੀ ਅੰਦਰ ਫਿਰ ਸਰਵਣ ਕਰ ਲਓ, ਇਸ ਦੇਹੀ ਅੰਦਰ ਪੰਜ ਚੋਰ ਵਸੇ। ਕੌਣ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜਾਂ ਦੇ ਵਿੱਚੋਂ ਇੱਕ ਵੀ ਬੈਠਾ ਨਾ, ਸਮਝ ਲਓ ਤੇਰਾ ਘਾਟਾ ਪੈ ਰਿਹਾ, ਅੰਮ੍ਰਿਤ ਨੂੰ ਲੁੱਟ ਰਿਹਾ, ਖਾ ਰਿਹਾ। ਕਿ ਭਾਈ ਇਹ ਚੋਰ ਆ ਗਏ ਆ, ਇਹ ਲੁੱਟੀ ਜਾ ਰਿਹਾ। ਤੇਰੇ ਅੰਦਰ ਤਾਂ ਭਾਈ ਇੱਕ ਛੱਡ ਸਾਰੇ ਹੀ ਰੋਗ ਨੇ, ਸਾਰੇ ਹੀ ਚੋਰ ਬੈਠੇ। ਕਾਮ ਵੀ ਹੈ, ਕ੍ਰੋਧ ਵੀ ਹੈ, ਲੋਭ ਵੀ ਹੈ, ਮੋਹ ਵੀ ਹੈ, ਹੰਕਾਰ ਵੀ ਹੈ। ਕਿ ਸਭ ਤੋਂ ਵੱਡਾ ਹੰਕਾਰ ਤਾਂ ਇਨਸਾਨ ਨੂੰ ਦਾ ਆਪਣੇ ਆਪ ਨੂੰ ਉੱਚਾ ਮੰਨਣਾ ਕਿ ਮੈਂ ਸਭ ਤੋਂ ਉੱਚਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਨੀਚਾ ਅੰਦਰ ਨੀਚ ਜਾਤ, ਅਤ ਨੀਚੀ ਹੋ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਕਿਉ ਰੀਸ। ਉਹ ਭਾਈ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿੰਨੇ ਉੱਚੇ ਆ, ਆਕਾਰ ਕੀ ਆ ਉਹਨਾਂ ਦਾ ਆਕਾਰ, ਉਹਨਾਂ ਦੀ ਹਸਤੀ ਪ੍ਰਮਾਤਮਾ, ਭਾਵ ਪਰਮਾਤਮਾ ਦੇ ਬਰਾਬਰ ਆਪ ਨਰਾਇਣ। ਗੁਰੂ ਨਾਨਕ ਸਾਹਿਬ ਔਰ ਵਾਹਿਗੁਰੂ ਵਿੱਚ ਕੋਈ ਭੇਦ ਨਹੀਂ ਹੈ, ਐਡੀ ਵੱਡੀ ਹਸਤੀ ਔਰ ਸੱਤ ਨਾਲ ਜੁੜੇ ਹੋਏ ਔਰ ਸੱਚ ਦਾ ਰੂਪ ਹਨ, ਹਮੇਸ਼ਾ ਰਹਿਣ ਵਾਲੇ, ਅਮਿੱਟ ਹੈ, ਕੋਈ ਨਹੀਂ ਮਿਟਾ ਸਕਦਾ ਉਹਨਾਂ ਨੂੰ। ਉਹ ਵੀ ਆਪਣੇ ਆਪ ਨੂੰ ਨੀਵਾਂ ਕਹਾਉਂਦੇ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਆਪਣੇ ਆਪ ਨੂੰ ਇੰਨਾ ਨੀਵਾਂ ਕਿਹਾ। ਤੇ ਆ ਮਨੁੱਖ ਚਾਰ ਪੈਸੇ ਨਹੀਂ ਆਏ ਜੇ, ਕਿ ਆਪਣੇ ਆਪ ਨੂੰ ਕਿਸੇ ਉਹ ਜਾਤੀ ਵਿੱਚ ਜੰਮ ਕੇ, ਜਾਤ ਤਾਂ ਖੈਰ ਕੋਈ ਹੁੰਦੀ ਹੀ ਨਹੀਂ ਸੰਸਾਰ ਦੇ ਵਿੱਚ, ਦੋ ਹੀ ਨੇ, ਇੱਕ ਧਰਮੀਆਂ ਦੀ, ਇੱਕ ਅਧਰਮੀਆਂ ਦੀ। ਹੁਣ ਤੈਂ ਦੇਖਣਾ ਤੂੰ ਕਿੰਨਾ ਵਿੱਚ ਆ। ਨਾਮ ਜਪਣ ਵਾਲਾ ਜੋ ਬੰਦਗੀ ਕਰਨ ਵਾਲਾ ਨਾ, ਉਹਦੇ ਨਾਲੋਂ ਉੱਚਾ ਕੋਈ ਨਹੀਂ ਹੈ। ਨਾਮ ਰਤੇ ਪਾਤਸ਼ਾਹ, ਜਿਨ੍ਹਾਂ ਕੋਲ ਨਾਮ ਦਾ ਖਜ਼ਾਨਾ ਉਹਦੇ ਨਾਲੋਂ ਅਮੀਰ ਕੋਈ ਵੀ ਨਹੀਂ ਹੈ, ਉਹਦੇ ਨਾਲੋਂ ਉੱਚੀ ਜਾਤੀ ਵਾਲਾ ਕੋਈ ਨਹੀਂ ਹੈ। ਤੇ ਉਹ ਕਦੇ ਰੌਲਾ ਨਹੀਂ ਪਾਊਗਾ ਕਿ ਭਾਈ ਮੈਂ ਉੱਚਾ, ਮੈਂ ਉੱਚੇ ਕੋਲ ਚਲਿਆ ਗਿਆ। ਉਹ ਅੱਜ ਦੇ ਸਾਧ ਤਾਂ ਤੁਸੀਂ ਦੇਖੇ ਹੋਣੇ ਰੌਲਾ ਪਾਉਂਦੇ, ਮੇਰੇ ਬਾਬਾ ਜੀ ਨੂੰ ਘੋੜੇ ਵਾਲੇ ਬਾਬਾ ਜੀ ਦੇਖ ਗਏ, ਛੇਵੇਂ ਪਾਤਸ਼ਾਹ ਆ ਗਏ, ਦਸਵੇਂ ਆ ਗਏ, ਪੌੜ ਆ ਗਏ, ਬਾਣਾ ਦੇ ਗਏ। ਇਹ ਹੈ ਬਿਜ਼ਨਸ ਠੱਗਾ ਠੋਰੀ ਵਾਲੇ। ਜਦੋਂ ਗੁਰਬਾਣੀ ਨੂੰ ਪੁੱਛੋਗੇ ਕਿ ਭਗਤ ਆਪਣੀ ਪਹਿਚਾਣ ਦੱਸਦੇ ਹੁੰਦੇ ਆ, ਤੇ ਜਦੀ ਬਾਬਾ ਫਰੀਦ ਜੀ ਨੇ ਬੋਲਣਾ, ਸਬਰ ਅੰਦਰ ਸਾਵਰੀ ਤਨ ਏਵੇ ਜਾਲੇ ਹੋਣ ਜੀ ਖੁਦਾਈ ਦੇ। ਜਿਹੜਾ ਬੰਦਾ ਰੱਬ ਦੇ ਕੋਲ ਹੁੰਦਾ ਨਾ, ਜਿਉਂ ਜਿਉਂ ਨੇੜੇ ਜਾਊਗਾ, ਭੇਦ ਨਾ ਕਿਸੇ ਦੇਣ। ਜਿਨ੍ਹਾਂ ਦੇ ਮਗਰ ਲੱਗੇ ਫਿਰਦੇ ਹੋ ਸਾਧਾਂ ਦੇ, ਇਹ ਤਾਂ ਭਾਈ ਤੁਹਾਨੂੰ ਇੰਨੇ ਸਾਰੇ ਤਰੀਕੇ, ਕਦੇ ਮਾਲਾ ਗਲ 'ਚ, ਕਦੇ ਹੱਥ 'ਚ, ਊਟ ਪਟਾਂਗ ਜਿੰਨੀਆਂ ਹਰਕਤਾਂ ਕਰਦੇ ਨੇ, ਜਿਹਨਾਂ ਨੂੰ ਦੇਖ ਕੇ ਲੱਗਦਾ ਕਿ ਧਰਮੀ ਹੈ ਬੰਦਾ, ਇਹ ਸਾਧ ਆ। ਕਿ ਕੱਪੜੇ ਨੂੰ ਦੇਖ ਕੇ ਤੁਸੀਂ ਜੱਜ ਕਰਦੇ ਹੋ, ਪਰ ਬੰਦਗੀ ਕਰਨ ਵਾਲੇ ਭਾਈ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਹੁੰਦੀਆਂ ਨੇ, ਉਹਨਾਂ ਨੂੰ ਦੇਖਣ ਵਾਸਤੇ ਜਿਸ ਤਰ੍ਹਾਂ ਪਰਮਾਤਮਾ ਨੂੰ ਦੇਖਣ ਵਾਸਤੇ ਅੱਖ ਹੋਰ ਹੁੰਦੀ ਹੈ, ਨਾਨਕ ਸੇ ਅੱਖੜੀਆਂ ਵਿਅਨ ਜਿਹਨੇ ਡਸੰਦੋ ਮਾਪੜੀ। ਆਹ ਅੱਖਾਂ ਜਿਹੜੀਆਂ ਲਈ ਫਿਰਦਾ, ਇਹਨਾਂ ਨਾਲ ਰੱਬ ਨਹੀਂ ਦਿਖਣਾ, ਅੱਖਾਂ ਹੋਰ ਨੇ ਉਹ। ਜਿਵੇਂ ਵਾਹਿਗੁਰੂ ਨੂੰ ਦੇਖਣ ਵਾਸਤੇ ਅੱਖ ਹੋਰ ਹੈ, ਉਹਦੇ ਭਗਤਾਂ ਨੂੰ ਦੇਖਣ ਵਾਲੀ ਅੱਖ ਵੀ ਪੂਰੇ ਸੰਸਾਰ ਕੋਲ ਨਹੀਂ ਹੁੰਦੀ। ਉਹ ਤਾਂ ਕਹਿਣਗੇ ਝੱਲਾ ਹੈ, ਕਮਲਾ ਹੈ, ਪਾਗਲ ਹੈ, ਇਹ ਤਾਂ ਜੋ ਗੱਲਾਂ ਕਰਦਾ ਭਾਈ ਝੱਲੇ ਹੀ ਸਮਝਦੇ ਲੋਕ ਕਿ ਉਹਨਾਂ ਨੇ ਭਾਈ ਤਾਂ ਐਵੇਂ ਸਮਝਿਆ ਸੀ। ਤਾਂ ਪਿਛਾਂਹ ਨੂੰ ਮਾਰੋ ਨਿਗਾਹ ਇਤਿਹਾਸ ਦੇ ਵੱਲ ਕਿ ਜਦੋਂ ਕੌਰਵਾਂ ਪਾਂਡਵਾਂ ਦਾ ਜੱਗ ਹੋਇਆ, ਸਾਰੇ ਬੁਲਾ ਲਏ ਜਿਹਨੇ ਪੰਡਤ ਬ੍ਰਾਹਮਣ ਰਿਸ਼ੀ ਸੀ, ਜੱਗ ਫੇਰ ਸਫਲ। ਹੁਣ ਜਿਹੜੀ ਅਸਲ ਸ਼ਕਤੀ, ਅਸਲ ਰੱਬ ਸੀ ਭਾਈ, ਜਿਹਦੇ ਛਕਿਆਂ ਪ੍ਰਵਾਨ ਹੋਣਾ ਸੀ, ਉਹ ਤਾਂ ਆਏ ਹੀ ਕੋਈ ਨਹੀਂ। ਉਹਨੇ ਥੋੜ੍ਹੀ ਕਹਿਣਾ ਸੀ ਮੈਂ ਵੀ ਰੱਬ ਆ, ਮੈਂ ਵੀ ਸੰਤ ਹਾਂ। ਉਹ ਤਾਂ ਆਪਣੀ ਭਗਤੀ ਚ ਲੀਨ ਹੈ। ਆ ਗਏ ਸ਼ਰਨੀ ਭਗਤ ਕ੍ਰਿਸ਼ਨ ਭਗਵਾਨ ਦੇ ਚਰਨੀ ਆ ਕੇ ਬੇਨਤੀ ਕਰਦੇ ਆ, ਹੇ ਕ੍ਰਿਸ਼ਨ ਜੀ, ਤੁਸੀਂ ਤਾਂ ਘਟ ਘਟ ਦੇ ਜਾਣਨਹਾਰ ਹੋ, ਸੁਆਮੀ ਹੋ, ਦੱਸੋ ਕੀ।